ਸਰ ਮੇਰੇ ਨਾਮ ਹੈ ਪਰਮਜੀਤ ਮੇਰੇ ਹਸਬੰਦ ਦਾ ਨਾਮ ਹੈ ਨਿਰੇਸ਼ ਕੁਮਾਰ ਤੇ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਪੱਟੇ ਰਾਤੀ ਕੀ ਇਹੋ ਜਿਹਾ ਵਾਪਰਾ ਵਾਪਰੇ ਜਿਹੜਾ ਤੁਹਾਨੂੰ ਹਸਪੀਟਲ ਆਣਾ ਸਰ ਇਹ ਮੇਰੇ ਬੇਟਾ ਤੇ ਮੇਰੇ ਹਸਬੰਦ ਨੇ ਲੇਬਰ ਨੂੰ ਛੱਡ ਕੇ ਆ ਰਹੇ ਸੀ ਤੇ ਇਸ ਤੇ ਪਤਾ ਨਹੀਂ ਉਹ ਕੋਈ ਉਹਨਾਂ ਨੇ ਗੋਲੀ ਪਿਛਲੀ ਹੈਗੀ ਕੋਈ ਕੋਈ ਹੈਗੀ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਪਿੱਛੇ ਗੋਲੀਆਂ ਚਲਾਤੀਆਂ ਕਿੰਨੀਆਂ ਕ ਗੋਲੀਆਂ ਚੱਲੀਆਂ ਗੋਲੀਆਂ 3 5 ਜੋ ਮੇਰੇ ਬੇਟੇ ਤੇ ਚੱਲੀਆਂ ਤੇ 5 ਹੀ ਮੇਰੇ ਹਸਬੰਦ ਤੇ ਚੱਲੀਆਂ ਬੀ ਇਹ ਇਹੋ ਜਿਹਾ ਕੀ ਵਾਪਰ ਰਹਾ ਵਾਪਰ ਰਿਹਾ ਤੇ ਜਿਹੜਾ ਤੇ ਨਾਲੇ ਗੋਲੀਆਂ ਚਲਾਈਆਂ ਸਰ ਪਤਾ ਨਹੀਂ ਕਿ ਜੁਵਾ ਖੇ ਰੇ ਤੇ ਉਹਨਾਂ ਨੇ ਪਤਾ ਨਹੀਂ ਇਹ ਵੇਲੇ ਬ ਨੂੰ ਛੱਡ ਕੇ ਆ ਰਹੇ ਸੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਸੀ ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਸੀ ਤੇ ਹੁਣ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ ਅਭਿਸ਼ੇਕ ਪੱਟੀ ਤੇ ਤੇ ਔਰੇ ਮੇਰੇ ਹਸਬੰਦ ਦੀ ਨਰੇਸ਼ ਮਾਰ ਕੇ ਹੈ ਕਿਦੋਂ ਦਾ ਵਾਕਿਆ ਹੈ ਇਹ ਤੋਂ ਗੋਲੀਆਂ ਚੱਲੀਆਂ ਸੀ ਕੱਲੇ ਦਾਤੀ ਚੱਲੀਆਂ ਸੀ ਤੇ ਤੁਸੀਂ ਉਹਨੂੰ ਹਸਪੀਟਲ ਦੀਵਾਲੀ ਵਾਲੇ ਦਿਨ ਚੱਲੀਆਂ ਸੀ ਦਿਵਾਲੀ ਵਾਲੇ ਦਿਨ ਹਾਂਜੀ ਦਿਵਾਲੀ ਵਾਲੇ ਦਿਨ ਰਾਤ 1 ਵਜੇ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ ਸਰ ਬਹੁਤ ਹਾਲ ਪੜਿਆ ਉਹਨਾਂ ਦਾ ਮਾੜਾ ਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਅਨਸਾਫ਼ ਚਾਹੀਦਾ ਉਹਨਾਂ ਕੋ ਮੇਰਾ ਨਾਂ ਜੀ ਉਲਫਤ ਰਾਣੀ ਹੈ ਕੀ ਹੋਇਆ ਇਹੋ ਜਿਹੇ ਜਿਹੜਾ ਤੁਹਾਨੂੰ ਹਸਪੀਟਲ ਲਾਣਾ ਪਿਆ ਮੈਂ ਸ਼ਰਮਿੰਦੇ ਪਤਾ ਨਹੀਂ ਪਰ ਮੇਰਾ ਬੇਟਾ ਨਾ SLA 21 ਸੀ ਉਹਨੇ ਵੀ ਐਸ ਤਰ੍ਹਾਂ ਮਤਲਬ ਵੀ ਆਪਣੀ ਗੇਹਨ ਕਰਨ ਲਈ ਦੀਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ ਉਧਰ ਨੂੰ ਮੁੰਡਿਆਂ ਵੱਲ ਚਲੇ ਗਏ ਉੱਥੇ ਬੱਚੇ ਜੂਆ ਖੇਲਦੇ ਹੋਣੇ ਆ ਤੇ ਅਭੀਸ਼ੇਕ ਤੇ ਹੈਗਾ ਨਹੀਂ ਸੀ ਅਭੀਸ਼ੇਕ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾਾ ਉੱਥੇ ਹੀ ਛੱਡੇ ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ ਆਪਣੇ ਪਾਪਾ ਦੇ ਕੋਲ ਆਏ ਉੱਥੇ ਲੋਕ ਜੂਆ ਖੇਲਣਦੇ ਸੀ ਉੱਥੇ ਖੇਲਦੇ ਖੇਲਦੇ ਉਹ ਮੁੰਡਿਆ ਦੇ ਨਾਲ ਪੁਰਾਣੀ ਦੁਸ਼ਮਣੀ ਸੀ ਇੱਕ ਇੱਕ ਸਾਲ ਡੇਢ ਸਾਲ ਹੋ ਗਿਆ ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ ਬਾਵਾ ਤੇ ਟੁੱਕਿਆ ਸਿਰ ਤੇ ਉੱਥੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ ਅਸੀਂ ਫੇਰ ਵੀ ਪੁਲਿਸ ਨੂੰ ਰਿਪੋਰਟ ਤੇ ਕੀਤੀ ਪਰ ਪੁਲਿਸ ਨੇ ਸਾਡੀ ਮਤ ਕੋਈ ਨਹੀਂ ਕੀਤੀ ਅਸਤੇ ਫਿਰ ਵੀ ਚੁੱਪ ਕਰ ਗਿਆ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਿਹਾ ਚਲੋ ਕੋਈ ਨਹੀਂ ਕੋਈ ਨਹੀਂ ਕੋਈ ਅਰੋੜ ਮੇਰੇ ਬੱਚੇ ਦੇ ਮੇਰੇ ਪੁੱਤ ਨੇ ਤੇ ਵੀ ਚਾਰ ਪੰਜ ਗੋਲੀਆਂ ਇੰਨਾ ਚਲਾਈਆਂ ਤੋਰੇ ਪਾਪਾ ਤੇ ਵੀ ਚਲਾਈਆਂ ਪੁਰਾਣੀ ਸੀ ਲੜਾਈ ਝਗੜਾ ਹਾਂਜੀ ਹਾਂ ਤੇ ਹੁਣ ਬਿਸਤਰਾ ਹੀ ਆ ਫਿਰ ਰਾਤ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ ਰਹਿੰਦੇ ਪਰਲੇ ਮੱਲੇ ਤੇ ਆ ਉਹਨਾਂ ਦੇ ਮਾਂ ਪਿਓ ਕਿੱਥੋਂ ਦਾ ਵਾਕਿਆ ਇਹ ਜੀ ਇੱਥੇ ਹੋਇਆ ਵਾ ਮੈਂ ਅਸੀਂ ਨਿੱਕਾ ਸਿੰਕ ਨੌਲੀ ਰਿਹਨੇ ਆ ਉਤੋਂ ਦੇ ਆ ਪਰਲੇ ਛੱਠੀ ਮੱਲੇ ਦੇ ਮੁੰਡੇ ਆ ਲੋ ਗੋਲੀਆਂ ਕਿੱਥੇ ਚੱਲੀਆਂ ਸੀ ਗੋਲੀਆਂ ਜੀ ਚੱਲੀਆਂ 2 ਨੰਬਰ ਜੀ ਕਿੱਥੇ ਕੋਈ 2 ਨੰਬਰ ਜੀ ਕਿੱਥੇ ਗੋਲੀ ਉਹ ਉੱਥੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਚਰਾਪੀ ਕੇ ਆ ਸਭ ਮਜ਼ਾਕ ਕਈ ਦੀਵਾਲੀ ਸੀ ਨਾ ਕੱਲ ਬੱਚੇ ਬੱਚੇ ਕਰਦੇ ਹੀ ਆ ਪਰ ਅੱਭੀ ਨਹੀਂ ਸੀਗਾ ਅੱਭੀ ਤੇ ਇਹ ਲੇਬਰ ਛੱਡ ਕੇ ਆ ਰਿਹਾ ਸੀ ਉੱਥੇ ਚਲੇ ਗਏ ਲੇਬਰ ਨੂੰ ਛੱਡ ਕੇ ਸਿੱਧੀ ਮੋੜ ਤੇ ਗੋਲੀਆਂ ਕਿੱਥੇ ਚੱਲੀਆਂ ਸੀ ਸਿੱਧੀ ਮੋੜ ਤੇ ਸਿੱਧੀ ਮੋੜ ਤੇ ਹਾਂਜੀ ਦੋ ਨੰਬਰ ਕਿੱਥੇ ਉੱਥੇ ਦੋ ਨੰਬਰ ਗਲੀ ਨਾਲ ਹੀ ਕਿੰਨੇ ਕ ਜਣੇ ਸੀ ਜਿਹਨਾਂ ਉਹ ਜੀ 5 6 ਜਣੇ ਸੀ ਕੰਮਲਾ ਕੀਤਾ ਉਹਨਾਂ ਨੇ ਜਿਹੜਾ ਉਹਨਾਂ ਨੇ ਇੱਕ ਸਾਗਰ ਜੀ ਇੱਕ ਇੱਕ ਦਾ ਨਾਮ ਸਾਗਰ ਆ ਮੁੰਡੇ ਦਾ ਨਾਮ ਹਾਂਜੀ ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ ਅੱਭੀ ਨਹੀਂ ਸੀਗਾ ਉੱਥੇ ਮੇਰੇ ਕੋਈ ਪੁਰਾਣੀ ਰਜਿਸਟਰੀ ਸੀ ਪੁਰਾਣੀ ਸੀ ਤੇ ਹੁਣ ਇਹ ਪ੍ਰਸ਼ਾਸਨ ਕੋਲ ਕੀ ਮੰਗ ਕਰ ਰਹੇ ਅਸੀਂ ਇਨਸਾਫ ਮੰਗਦੇ ਅੱਗੇ ਵੀ ਸਾਡੇ ਨੇ ਕੀਤਾ ਹੁਣ ਵੀ ਕੀਤਾ ਹੁਣੇ ਸੀ ਕਿੱਥੇ ਬਹਿ ਜਗੇ ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ ਪੁਰਾਣੇ ਪ੍ਰਕਾਰ ਨੇ ਪੁਰਾਣੇ ਰਿਕਾਰਡ ਉਹਨਾਂ ਨੇ ਕੰਟਰੋਲਮੈਂਟ ਬੋਰਡ ਤੇ ਆ ਗਏ ਕੀ ਮਤਲਬ ਕਿ ਇਦਾਂ ਦਾ ਉਹਨਾਂ ਦਾ ਰਿਕਾਰਡ ਜਿਹੜੇ ਤੁਹਾਨੂੰ ਨਾਲ ਇਦਾਂ ਜੀ ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ ਸਾਡੇ ਬੱਚਿਆਂ ਨੇ ਕੋਈ ਮਾਰ ਦਿੱਤੀ ਨਹੀਂ ਕੀਤੀ ਭਾਵੇਂ ਮੱਲੇ ਚੋਂ ਪੁੱਛ ਲੋ ਇਹ ਕੀਤੀ ਵੀ ਹੋਊਗੀ ਤੇ ਪਹਿਲਾਂ ਉਦੋਂ ਹੀ ਹੋਈ ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ ਪੁਰਾਣੀ ਸੀ ਪੁਰਾਣੀ ਲੜਾਈ ਸੀ ਇਹ ਦੀਵਾਲੀ ਵਾਲੀ ਰਾਤ ਜਿਹੜਾ ਨਰੇਸ਼ ਕੁਮਾਰ ਦਾ ਉਹਨਾਂ ਦਾ ਬੇਟਾ ਵਿਸ਼ੇਕ ਜਿਹੜਾ ਪੁਤਲੀ ਘਰ ਤੋਂ ਉਹਨਾਂ ਬਰਸਲੀ ਸੀ ਤੋਂ ਤੇ ਜਿਹੜਾ ਉਹਨਾਂ ਤੇ ਇੱਕ ਮਨੀਆ ਰਵਿੰਦਰ ਸਿੰਘ ਮਨੀ ਨਿੱਕਾ ਸਿੰਘ ਕਲੋਨੀ ਦਾ ਦਾ ਸਾਥੀ ਗੋਤਮਦਿੱਲਾ ਇਹਨਾਂ ਨੇ ਜਿਹੜਾ ਉਹਨਾਂ ਨਾਲ ਝਗੜਾ ਕੀਤਾ ਉੱਥੇ ਉਹਨਾਂ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ ਇਸ ਸੰਬੰਧੀ ਸੀ ਮਕਦਮਾ ਦਰਜ ਕਰ ਲਿਆ ਦੋਨਾਂ ਦੇ ਬਾਈ ਨੇਮ ਤੇ ਜਲਦੀ ਜਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸਭ ਕੁਝ ਸੀਸੀਟੀਵੀ ਸਾਹਮਣੇ ਆਈ ਸੀਸੀਟੀਵੀ ਵੀ ਹੈਗੀ ਸਾਡੇ ਕੋਲ ਜਿਹੜੀ ਘਟਨਾ ਵਾਪਰੀ ਸਾਰੇ ਕੈਮਰੇ ਵਿੱਚ ਕੈਦ ਹੋ ਗਈ ਹੈ ਉਹ ਤੋਂ ਸਾਨੂੰ ਆਈਡੈਂਟੀਫਾਈ ਹੋਏ ਨੇ ਬੰਦੇ ਸਰ ਹਥਿਆਰ ਹਮਲਾਵਰ ਦੋਸ਼ੀ ਹਥਿਆਰ ਘੜਾਈ ਉਹਨਾਂ ਦੀ ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਨਾ ਹੀ ਹਥਿਆਰ ਬਰਾਮਦ ਹੋਏ ਨੇ ਇਬਰਾਮ ਦੀ ਪ੍ਰੰਤਿ ਪਤਾ ਲੱਗੂਗਾ ਕਿ ਰਸਾਂਸੀ ਕੇ ਨਜਾਇਜ਼ ਤੇ ਪਿਛਲੇ ਜਿਹਨਾਂ ਜੇਲ੍ਹ ਤੋਂ ਸੁੱਟ ਕੇ ਵੀ ਆਇਆ ਸੀ ਜਿਹੜਾ ਦੇਸੀ ਹਾਂਜੀ ਥੋੜੇ ਦਿਨ ਪਹਿਲਾਂ ਇਹ ਆਪਣਾ ਜਮੰਤ ਤੇ ਆਇਆ ਸੀ ਜਿਹੜਾ ਮਨੀਆ ਗੁਰ ਆਵਿੰਦਰ ਸਿੰਘ ਮਨੀ ਕਾਰਨ ਕੀ ਝਗੜਿਆ ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ ਉਸੇ ਕਰੋਂ ਝਗੜਿਆ ਅੱਛੇ ਕਿੰਨੇ ਪਹਿਲਾਂ ਰਵਿੰਦਰ ਸਿੰਘ ਦੇ ਦੋ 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 ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ ਇਹ ਕਾਰ ਮੈਕਟਰ ਦਾ ਲੜਾਈ ਝਗੜੇ ਦੇ ਤੇ ਹੁਣ ਕੀ ਕਰ ਬਈਆ ਮਗਰਮਾ ਜਿਹੜਾ ਵੈ ਅਟੈਂਪਟ ਟੂ ਮਰਡਰ ਦਾ ਇਹਨਾਂ ਦੇ ਦਰਜ ਕਰ ਲਿਆ ਭਾਈ ਨੇ ਦੋਸ਼ੀਆਂ ਨੂੰ ਫੜ ਲਈ ਰੇਡ ਕੀਤਾ ਜਾ ਰਿਹਾ ਹੈ ਜਲਦੀ ਗ੍ਰਿਫਤਾਰ ਕਰ ਲਾਂਗੇ ਜ਼ਖਮੇ ਖਤਰਨਾਕ ਨਹੀਂ ਜਰੇ ਇਲਾਜ ਨੇ